30 ਸਾਲ ਹੋ ਗਏ, 30 ਸਾਲ, ਪੰਜ ਛੇ ਚੀਫ ਮਿਨਿਸਟਰ। ਤੇ ਬਾਦਲ ਸਾਹਿਬ ਵੱਡੇ 22 ਸਾਲ ਰਹੇ। ਤੁਸੀਂ ਦੇਖ ਲਓ, ਹੈਰਾਨੀ ਦੀ ਗੱਲ ਹੈ, ਉਹ ਜਿਹੜੇ 30 ਸਾਲ 6 ਮੁੱਖ ਮੰਤਰੀ ਰਹੇ ਆ, ਇੱਕ ਨਿਸ਼ਾਨੀ ਉਹਨਾਂ ਦੀ ਯਾਦ ਨਹੀਂ ਕਰ ਸਕਦੇ ਤੁਸੀਂ ਕਿ ਆਹ ਬੇਅੰਤ ਸਿੰਘ ਨੇ ਬਣਾਇਆ, ਆਹ ਸਾਨੂੰ ਇਸ ਇਨਸਾਨ ਨੇ ਦਿੱਤਾ, ਆਹ ਇਸ ਮੁੱਖ ਮੰਤਰੀ ਦੇ, ਇੱਕ ਵੀ ਚੀਜ਼ ਤੁਸੀਂ ਦੱਸ ਨਹੀਂ ਸਕਦੇ। ਕੋਈ ਕੀਤਾ ਹੀ ਨਹੀਂ। 5 ਸਾਲ ਆਉਂਦੇ, ਉਵੇਂ ਹੀ ਰਾਜ ਕਰਕੇ ਚਲੇ ਜਾਂਦੇ, ਸੇਵਾ ਨਹੀਂ ਕੀਤੀ ਉਹਨਾਂ ਨੇ। 5-5 ਸਾਲ ਖਰਾਬ ਹੋ ਗਏ, 30 ਸਾਲ ਪੰਜਾਬ। ਤੇ ਮੈਂ ਕਿਤੇ ਸੋਚ ਰਿਹਾ ਸੀ ਕਿੱਧਰ ਵੇਲੇ, ਜੇ ਬਾਪੂ ਬਾਦਲ ਸਿਆਸਤ 'ਚ ਨਾ ਹੁੰਦੇ ਤੇ ਉਹ ਜਿਹੇ 6 ਦੀ ਜਗ੍ਹਾ ਹੋਰ 5 ਹੋਰ ਆ ਜਾਂਦੇ, ਤੇ ਫਿਰ ਹੋਣਾ ਕੀ ਸੀ ਪੰਜਾਬ ਦਾ? ਕਿਹਨੇ ਬਣਾਉਣੀਆਂ ਸੀ ਪਿੰਡਾਂ 'ਚ ਮੰਡੀਆਂ? ਕਿਹਨੇ ਥੋੜੀ ਕੱਸੀਆਂ ਕੱਢਣੀਆਂ ਸੀ? ਕਿਹਨੇ ਇੱਥੇ ਪੱਕੇ ਖਾਲੇ ਬਣਾਉਣੇ ਸੀ? ਕਿਹਨੇ ਗਰੀਬ ਨੂੰ ਆਟਾ ਦਾਲ ਦੇਣਾ ਸੀ, ਸ਼ਗਨ ਦੇਣਾ ਸੀ, ਪੈਨਸ਼ਨ ਦੇਣੀ ਸੀ? ਕਿਹਨੇ ਬਿਜਲੀ ਘਰ ਬਣਾਉਣੇ ਸੀ? ਆਹ ਸਾਰਾ ਕੁਝ ਹੀ ਆਪਾਂ ਤਾਂ ਕਿੰਨਾ ਪਿੱਛੇ ਚਲੇ ਜਾਂਦੇ। ਇਕੱਲੇ ਇੱਕ ਇਨਸਾਨ ਨੇ ਸਾਰਾ ਕੁਝ ਹੀ ਬਣਾਇਆ, ਇੱਕ ਇਨਸਾਨ ਨੇ। ਉਹਨਾਂ ਦੀ 98 ਸਾਲ ਦੀ ਆਪਾਂ ਮਨਾ ਰਹੇ ਸੀ, 98 ਚੋਂ 70 ਸਾਲ ਉਹਨਾਂ ਨੇ ਅਕਾਲੀ ਦਲ ਦੀ ਸੇਵਾ ਕੀਤੀ ਤੇ ਪੰਜਾਬ ਦੀ 70 ਸਾਲ। ਮੈਨੂੰ ਲੱਗਦਾ ਕੋਈ ਪੰਜਾਬ 'ਚ ਘਰ ਨਹੀਂ, ਕੋਈ ਪਰਿਵਾਰ ਨਹੀਂ ਜਿੱਥੇ ਉਹ ਨਾ ਗਏ ਹੋਣ, ਦੁੱਖ ਸੁੱਖ ਦਾ ਸਾਂਝ ਨਾ ਕੀਤਾ ਹੋਵੇ। ਤੇ ਮੈਨੂੰ ਤਾਂ ਯਾਦ ਹੈ ਗਿੱਦੜਬਾਹਾ ਹਲਕਾ, ਤੇ ਮੈਨੂੰ ਲੱਗਦਾ ਪਹਿਲੇ ਕੀ ਹੁੰਦਾ ਸੀ ਤੇ ਕਿਵੇਂ ਬਣਾਤਾ। ਇੱਥੇ ਤਾਂ ਕਹਾਵਤਾਂ 'ਚ ਬਣ ਗਿਆ ਸੀ, ਪੁਲਾਂ ਉੱਤੋਂ ਪਾਣੀ ਟਪਾਇਆ ਬਾਦਲ ਸੇ, ਬਾਪੂ ਬਾਦਲ ਨੇ। ਹੈਂ?
ਸਹੀ ਗੱਲ ਹੈ ਜੀ, ਬਿਲਕੁਲ।
ਪੁਲਾਂ ਉੱਤੋਂ ਪਾਣੀ ਟਪਾਇਆ। ਮੈਨੂੰ ਲੱਗਦਾ ਹੈ ਜੇ ਬਾਈ ਚਾਂਸ ਆਪਣੀ ਸਰਕਾਰ ਨਾ ਆਉਂਦੀ, ਹੁਣ ਨੂੰ ਤਾਂ ਸੇਮ ਨੇ ਹੀ ਤਬਾਹ ਕਰ ਦੇਣਾ ਸੀ ਮੈਨੂੰ ਲੱਗਦਾ ਆਪਣਾ।
ਕਰ ਦਿੰਦੇ ਜੀ। ਸਹੀ ਗੱਲ।
ਜਮਾਂ ਸਾਰਾ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਰਿਆਂ ਨੂੰ, ਬਚਾ ਲਓ ਪੰਜਾਬ ਨੂੰ ਤੇ ਤਗੜਾ ਕਰ ਦਿਓ ਅਕਾਲੀ ਦਲ ਨੂੰ, ਜੇ ਬਚਣਾ ਆਪਾਂ। ਹੁਣ ਬਹੁਤ ਸਾਲ ਹੋ ਗਏ ਤੁਹਾਡਾ ਕਨੈਕਸ਼ਨ ਪਲੱਗਾਂ ਨਾਲ ਜੁੜੇ ਨੂੰ, ਹੁਣ ਵਾਪਸ ਭਾਖੜੇ ਨਾਲ ਜੋੜਨ ਵਾਸਤੇ ਆਏ।
ਬੋਲੇ ਸੋ ਨਿਹਾਲ।
ਜਿਹੜਾ ਪਹਿਲੇ ਭਾਖੜੇ ਨਾਲ ਸੀ ਤੁਹਾਡਾ, ਤੇ ਫਿਰ ਖੁੱਲ੍ਹੀ ਬਿਜਲੀ ਆਉਂਦੀ ਸੀ ਤੇ ਖੁੱਲ੍ਹਾ ਪਾਣੀ ਆਉਂਦਾ ਸੀ, ਕੋਈ ਸਮੱਸਿਆ ਨਹੀਂ ਸੀ। ਤੁਸੀਂ ਸੌਂਦੇ ਸੀ ਤੇ ਬਾਦਲ ਸਾਹਿਬ ਜਾਗਦੇ ਸੀ। ਹੁਣ ਮੈਂ ਆਹੀ ਬੇਨਤੀ ਕਰਨਾ ਹੈ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਨਾ ਸਮਝਿਓ, ਅੱਜ ਤੋਂ ਭਾਖੜੇ ਨਾਲ ਤੁਸੀਂ ਜੁੜਨ ਆਏ ਹੋ, ਭਾਖੜੇ ਨਾਲ ਸਿੱਧਾ ਕਨੈਕਸ਼ਨ ਜੋੜ ਲਓ ਗਿੱਦੜਬਾਹੇ ਵਾਲਿਓ। ਤੇ ਮੈਂ ਤੁਹਾਨੂੰ ਇਹ ਦੱਸਦਾ, ਪੂਰੀ ਜ਼ਿੰਦਗੀ ਤੁਹਾਡੇ ਸੇਵਾ ਕਰਦਾ ਰਹੂੰਗਾ।
ਬੋਲੇ ਸੋ ਨਿਹਾਲ।
ਕਿਉਂਕਿ ਜੋ ਮਾਨ, ਜੋ ਮੈਂ ਅੱਜ ਹੈ, ਜੋ ਮੈਂ ਅੱਜ ਹੈ, ਵੱਡੇ ਬਾਦਲ ਸਾਹਿਬ ਕਰਕੇ ਹੈ, ਤੇ ਜੋ ਵੱਡੇ ਬਾਦਲ ਸਾਹਿਬ ਸੀ ਉਹ ਤੁਹਾਡੇ ਕਰਕੇ ਸੀ, ਤੁਹਾਡੇ ਸਾਰਿਆਂ ਕਰਕੇ, ਤੁਹਾਡੇ ਬਜ਼ੁਰਗਾਂ ਨਾਲ, ਤੁਹਾਡੇ ਹਰ ਘਰ 'ਚ ਫੋਟੋ ਹੋਣੀ ਹੈ ਤੁਹਾਡੇ ਬਾਦਲ ਸਾਹਿਬ। ਇਸ ਕਰਕੇ ਹੁਣ ਕਿਤੇ ਝਾਕਣ ਦੀ ਲੋੜ ਨਹੀਂ, ਕੋਈ ਝਾੜੂ ਨਹੀਂ, ਕੋਈ ਪੰਜਾ ਜਾਂ ਨਹੀਂ, ਕੁਛ ਨਹੀਂ। ਜੇ ਸੱਚਾ ਪਿਆਰ ਤੁਸੀਂ ਯਾਦ ਕਰਦੇ ਹੋ, ਸੱਚਾ ਪਿਆਰ, ਤੇ ਗਿੱਦੜਬਾਹੇ ਵਾਲਿਓ, ਆਹ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇੱਕ ਪਾਸੇ ਕਰ ਦਿਓ, ਇੱਕ ਪਾਸੇ ਕਰ ਦਿਓ।
ਬੋਲੇ ਸੋ ਨਿਹਾਲ।
ਦੇਖੋ, ਬਹੁਤ ਨੁਕਸਾਨ ਹੋ ਗਿਆ ਪੰਜਾਬ ਦਾ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਪੰਜਾਬ ਦਾ। ਆਹ 10 ਸਾਲ ਦੇਖ ਲਓ, ਬੜੀ ਸਪੀਡ ਨਾਲ ਗੱਡੀ ਚਲਾਈ ਸੀ ਬਾਦਲ ਸਾਹਿਬ ਨੇ, ਬ੍ਰੇਕਾਂ ਲੱਗ ਗਈਆਂ ਆਪਣੀ ਕਿਸਮਤ ਹੀ ਮੈਨੂੰ ਲੱਗਦਾ ਇਹ ਜਿਹੇ ਕਿਤੇ ਕਿਤੇ ਦਿਨ ਆ ਜਾਂਦੇ ਆ। 10 ਸਾਲ 'ਚ ਕੋਈ ਹੈ ਹੀ ਨਹੀਂ ਸੀ ਵਾਲੀ ਵਾਰਸ ਪੰਜਾਬ ਦਾ, ਅੱਜ ਕਿੰਨੇ ਪਿੱਛੇ ਚਲੇ ਗਏ। ਜਿਹੜੀ ਜਿੱਥੇ ਇੱਟ ਰੱਖੀ ਸੀ ਬਾਦਲ ਸਾਹਿਬ ਜਾਣ ਦੇ ਟਾਈਮ, ਉੱਥੇ ਹੀ ਪਈ ਹੈ, ਸੀਮੈਂਟ ਵੀ ਨਹੀਂ ਲਾਇਆ ਉਹਨੇ, ਸਾਰਾ ਕੁਝ ਹੀ ਬੰਦ ਹੋ ਗਿਆ। ਆਟਾ ਦਾਲ, ਸ਼ਗਨ, ਪੈਨਸ਼ਨ, ਸਾਰੀਆਂ ਚੀਜ਼ਾਂ ਬੰਦ, ਕੋਈ ਕੰਮ ਨਹੀਂ ਹੋਇਆ। ਕੰਮ ਕੀ ਹੋਣਾ ਸੀ? ਅੱਜ ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰਾਂ ਦਾ ਰਾਜ ਹੈ, ਫਿਰੌਤੀਆਂ ਮੰਗੀ ਜਾਂਦੇ ਹੈ, ਕੋਈ ਪੁੱਛਦਾ ਨਹੀਂ। ਜਿਹਨੂੰ ਕੋਈ ਤਕਲੀਫ ਹੋਏ ਉਹਨੂੰ ਪਤਾ ਨਹੀਂ ਮੈਂ ਕਿਹਾ ਜਾਵਾਂ ਕਿੱਥੇ, ਅਫਸਰਸ਼ਾਹੀ ਲੁੱਟੀ ਜਾਂਦੀ ਹੈ। ਹੁਣ ਇਹ ਜਿਹਾ ਮਾਹੌਲ 'ਚ ਤੁਸੀਂ ਬਦਲ ਸਕਦੇ ਹੋ।
ਦੇਖੋ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੇਨ ਮਕਸਦ ਆ, ਉਹ ਇਹ ਆ ਕਿ ਕੱਲ ਸਰਦਾਰ ਸੁਖਬੀਰ ਸਿੰਘ ਬਾਦਲ ਮਜੀਠਾ ਹਲਕੇ ਦੇ ਵਿੱਚ ਆਏ ਔਰ ਜਿਹੜੀ ਉਹਨਾਂ ਦੀ ਆਦਤ ਆ, ਜਿਹੜੀ ਮੈਂ ਸਮਝਦਾ ਕਿ ਇੱਕ ਘਟੀਆ ਆਦਤ ਆ, ਜਿਹੜੀ ਅੱਜ ਕੱਲ ਚੰਗੇ ਇਨਸਾਨਾਂ ਨੂੰ ਉਹ ਗੱਲ ਜਿਹੜੀ ਪਸੰਦ ਨਹੀਂ, ਜਿਹੜੀ ਉਹਨਾਂ ਦੀ ਲੈਂਗੁਏਜ ਆ, ਜਿਹੜੀ ਮਾੜੀ ਬੋਲੀ ਆ, ਉਹ ਬੋਲੀ ਆਪਦੀ ਉਹ ਕੱਲ ਉੱਥੇ ਵਰਤ ਕੇ ਗਏ। ਮੈਂ ਇਹ ਗੱਲ ਕਹਿਣੀ ਚਾਹਣਾ ਕਿ ਉਹ ਜਿਸ ਮਕਸਦ ਵਾਸਤੇ ਆਏ ਸੀ, ਚਾਹੇ ਤਾਂ ਉਸ ਮੁੱਦੇ ਤੇ ਗੱਲ ਕਰਦੇ ਕਿ ਜਿਸ ਤਰ੍ਹਾਂ ਉਥੋਂ ਦੇ ਐਮਐਲਏ ਸਾਹਿਬ ਜਿਹੜੇ ਗਨੀਵ ਕੌਰ ਜੀ ਨੇ, ਉਹ ਕਹਿੰਦੇ ਆ ਕਿ ਇੱਥੇ ਜੀ ਧੱਕਾ ਬੜਾ ਹੋਇਆ ਤੇ ਇੱਥੇ ਸੁਖਬੀਰ ਬਾਦਲ ਆਊਗਾ ਜੀ। ਪਹਿਲੀ ਤੇ ਗੱਲ ਮੈਂ ਉਹਨਾਂ ਨੂੰ ਪੁੱਛਣਾ ਚਾਹਣਾ ਕਿ ਕਿਹੜਾ ਧੱਕਾ ਹੋਇਆ, ਮੈਨੂੰ ਦੱਸਣ। ਕੋਈ ਕਿਸੇ ਦਾ ਉੱਥੇ ਕੋਈ ਕਾਗਜ਼ ਰੱਦ ਕੀਤਾ ਗਿਆ? ਜਿੰਨੇ ਉਹਨਾਂ ਦੇ ਬਲਾਕ ਸੰਮਤੀ ਦੇ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਬੰਦੇ ਨੇ, ਉਹ ਸਾਰੇ ਉੱਥੇ ਇਲੈਕਸ਼ਨ ਲੜ ਰਹੇ ਨੇ। ਕਿਸੇ ਬੰਦੇ ਨੇ ਉੱਥੇ ਕੋਈ ਵੀ ਕਾਗਜ਼ ਜਿਹੜਾ ਨਹੀਂ ਰੱਦ ਕੀਤਾ। ਰਹੀ ਗੱਲ, ਮੈਂ ਇਹਨਾਂ ਨੂੰ ਇਹ ਦੱਸਣੀ ਚਾਹੁੰਦਾ ਕਿ ਅਸਲ ਦੇ ਵਿੱਚ ਇਹਨਾਂ ਨੂੰ ਐਤਕੀ ਉੱਥੇ ਉਮੀਦਵਾਰ ਹੀ ਨਹੀਂ ਲੱਭੇ। ਮੈਂ ਕੱਲ ਇੱਕ ਮੀਡੀਆ ਵੀਡੀਓ ਦੇ ਵਿੱਚ ਵੀ ਇਹ ਗੱਲ ਕਹੀ ਸੀ ਕਿ ਚਲੋ ਆਓ, ਜਿਹੜੇ ਕਹੋਗੇ ਗੁਰੂ ਘਰ ਆਪਾਂ ਚੱਲਦੇ ਆਂ, ਤੁਸੀਂ ਮੈਨੂੰ ਜਾ ਕੇ ਦੱਸੋ ਕਿ ਚਵਿੰਡਾ ਦੇਵੀ ਜਿਹੜਾ ਸਰਕਲ ਆ, ਤੁਹਾਡੇ ਕੋਲ ਉੱਥੇ ਕੋਈ ਉਮੀਦਵਾਰ ਹੈਗਾ? ਦੱਸੋ, ਇਹਨਾਂ ਨੂੰ ਪੁੱਛਿਓ ਕਿਤੇ। ਹੋਰ ਵੀ ਕਈ ਅਨੇਕਾਂ ਜਿਹੜੇ ਸਰਕਲ ਆ, ਉੱਥੇ ਇਹਨਾਂ ਕੋਲ ਕੋਈ ਉਮੀਦਵਾਰ ਨਹੀਂ ਸੀ ਔਰ ਜਿੰਨੇ ਕਿ ਇਹਨਾਂ ਦੇ ਹੈਗੇ ਸੀ, ਉਹ ਇਹਨਾਂ ਦੇ ਲੜ ਰਹੇ ਆ ਔਰ ਜਿਹੜੇ ਹੈਗੇ ਨੇ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੇ। ਇਹਨਾਂ ਨੂੰ ਢੱਡੇ ਜ਼ੋਨ ਤੋਂ ਕੋਈ ਬੰਦਾ ਨਹੀਂ ਲੱਭਾ। ਉੱਥੋਂ ਸਰੂਪ ਸਿੰਘ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁਲਾਜ਼ਮ ਆ, ਉਹਨੂੰ ਬਲਾਕ ਸੰਮਤੀ ਦੀ ਜ਼ਬਰਦਸਤੀ ਟਿਕਟ ਦਿੱਤੀ ਗਈ। ਜਿੱਦਾਂ ਮਾਨ ਸਾਹਿਬ ਕਈ ਵਾਰ ਕਹਿੰਦੇ ਨਹੀਂ ਕਿ ਬੂਹੇ ਬੰਦ ਕਰ ਲੈਣੇ ਇਹਨਾਂ ਨੂੰ ਲੋਕਾਂ ਨੇ ਵੇਖ ਕੇ, ਉਹ ਥੋੜੇ ਦਿਨ ਪਹਿਲਾਂ ਗੱਲ ਕੀਤੀ, ਉਹ ਹੁਣੀ ਮਜੀਠੇ ਹਲਕੇ ਦੇ ਵਿੱਚ ਸਾਬਤ ਹੋ ਗਈ। ਔਰ ਭੋਮਾ ਜ਼ੋਨ, ਉੱਥੋਂ ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਨੂੰ ਟਿਕਟ ਦਿੱਤੀ। ਟਿਕਟ ਉਹ ਵੀ ਨਹੀਂ ਵਿਚਾਰੇ ਲੈ ਕੇ ਖੁਸ਼। ਉਹਨਾਂ ਨੂੰ ਦਬਾਇਆ ਗਿਆ, ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਤੁਹਾਨੂੰ ਨੌਕਰੀਆਂ ਤੋਂ ਕੱਢ ਦਿੱਤਾ ਜਾਊਗਾ। ਸੋ ਇਸ ਕਰਕੇ ਉਹ ਮੁਲਾਜ਼ਮ ਵੀ ਵਿਚਾਰੇ, ਮੈਂ ਵੀ ਉੱਥੇ ਰਿਹਾ ਲੌਂਗ ਟਾਈਮ, ਉਹ ਮੇਰੇ ਨਾਲ ਵੀ ਸੰਪਰਕ ਦੇ ਵਿੱਚ ਆ। ਉਹ ਫਿਰ ਸਾਨੂੰ ਕਹਿੰਦੇ ਆ ਕਿ ਸਾਨੂੰ ਇਹ ਪ੍ਰੈਸ਼ਰਾਈਜ਼ ਬਹੁਤ ਜ਼ਿਆਦਾ ਕਰਦੇ ਆ ਤੇ ਸਾਨੂੰ ਨੌਕਰੀਆਂ ਤੋਂ ਕੱਢਣ ਦੇ ਧਮਕੀਆਂ ਦਿੰਦੇ ਆ। ਤੇ ਫਿਰ ਉਹ ਬੰਦਿਆਂ ਨੇ ਵਿਚਾਰਿਆਂ ਨੇ ਇੱਕ ਐਜ਼ ਅ ਫਾਰਮੈਲਿਟੀ ਉੱਥੋਂ ਕਾਗਜ਼ ਭਰੇ ਆ। ਮੈਂ ਸਮਝਦਾ ਕਿ ਜਿਨ੍ਹਾਂ ਦੀ ਇਹ ਐਤਕੀ ਜਿਹੜੀ ਆ ਉੱਥੋਂ ਅਕਾਲੀ ਦਲ ਦੀ ਜਿਹੜੀ ਆ ਬਹੁਤ ਵੱਡੀ ਹਾਰ ਮਜੀਠਾ ਹਲਕੇ ਦੇ ਵਿੱਚ ਹੋ ਰਹੀ ਸੀ ਔਰ ਉਸ ਡੁੱਬਦੀ ਬੇੜੀ ਨੂੰ ਬਚਾਉਣ ਵਾਸਤੇ ਇੱਕ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਉੱਥੇ ਪਹੁੰਚੇ। ਪਰ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਤੁਹਾਡੀ ਉੱਥੋਂ ਦੀ ਡੁੱਬਦੀ ਬੇੜੀ ਆ ਸਰਦਾਰ ਬਾਦਲ ਜੀ, ਤੁਸੀਂ ਉਹਨੂੰ ਨਹੀਂ ਬਚਾ ਸਕਦੇ, ਉਹ ਡੁੱਬ ਗਈ ਆ। ਮੈਂ ਇਹਨਾਂ ਨੂੰ ਇਹ ਗੱਲ ਕਰਨੀ ਚਾਹੁੰਦਾ ਕਿ ਤੁਸੀਂ ਕੱਲ ਉੱਥੇ ਨਿੱਜੀ ਤੌਰ ਤੇ ਮੇਰੇ ਖਿਲਾਫ ਬੋਲੀ ਤੋਂ ਜੰਮ ਕੇ ਹੌਲੀ ਹੌਲੀ ਅਸੀਂ ਫਿਰ ਉੱਠਣਾ ਸਿੱਖਦੇ ਆ, ਫਿਰ ਅਸੀਂ ਹੌਲੀ ਹੌਲੀ ਸਕੂਟਰ ਗੱਡੀਆਂ ਆ। ਤੇ ਮੈਂ ਬਾਦਲ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਦੋਂ 2004 ਦੇ ਵਿੱਚ ਇਹਨਾਂ ਨੇ ਕਰਨ ਬਰਾੜ ਦੇ ਨਾਲ ਇਲੈਕਸ਼ਨ ਲੜੀ ਸੀ ਤੇ ਵੱਡੇ ਬਾਦਲ ਸਾਹਿਬ ਨੇ ਮੈਨੂੰ ਬਾਦਲ ਪਿੰਡ ਸੱਦਿਆ ਤੇ ਜਿੱਥੇ ਅੱਜ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ, ਐਡਾ ਕੀ ਰੂਮ ਸੀ, ਇੱਕ ਪਾਸੇ ਸੋਫੇ ਲੱਗੇ ਸੀ, ਇੱਕ ਬੰਨੇ ਡਾਈਨਿੰਗ ਟੇਬਲ ਲੱਗਾ ਸੀ। ਪਿੰਡ ਦੇ ਲਾਹ ਲਾ ਕੇ ਥੱਲੇ ਡਿੱਗੇ ਸੀਗੇ। ਮੈਂ TALBIR ਸਿੰਘ ਨੇ ਆਪਦੀਆਂ ਇਹਨਾਂ ਅੱਖਾਂ ਦੇ ਨਾਲ ਵੇਖਿਆ। ਤੇ ਠੀਕ ਆ ਭਾਈ, ਦੋ ਲੁੱਟ ਘਸੁੱਟ ਮਚਾਈ ਆ, ਉਹ ਮੈਂ ਕੀ ਦੱਸਣਾ, ਸਾਰੇ ਦੁਨੀਆ ਨੂੰ ਜੱਗ ਜ਼ਾਹਰ ਆ, ਜਿਹਦੇ ਨਤੀਜੇ ਅੱਜ ਆ ਗਏ ਤਾਂ ਦੋ ਤਿੰਨ ਸੀਟਾਂ ਤੇ ਤੁਸੀਂ ਰਹਿ ਗਏ ਸੀ, ਉਹ ਵੀ ਮੈਨੂੰ ਜਾਪਦਾ ਦੋ ਤੇ ਛੱਡ ਕੇ ਭੱਜ ਗਏ। ਇੱਕੋ ਹੀ ਤੁਹਾਡੀ ਸਾਲੇ ਹਾਰ ਦੀ ਟਿਕਟ ਹੀ ਰਹਿ ਗਈ ਆ ਹੁਣ ਹੋਰ, ਉਹ ਵੀ ਤੁਹਾਡੀ ਘਰ ਦੀ ਗੱਡੀ ਤੇ ਗੰਡਾ ਸਿੰਘ ਡਰਾਈਵਰ ਵਾਲੀ ਤੁਹਾਡੀ ਗੱਲ ਆ ਹੁਣ ਇਸ ਟਾਈਮ। ਸੋ ਮੇਰੇ ਵੀਰੋ, ਇਹ ਜਿਹੜੀਆਂ 2007 ਤੋਂ ਲੈ ਕੇ 17 ਤੱਕ ਦੀ ਜਿਹੜੀ ਲੁੱਟ ਘਸੁੱਟ ਹੋਈ, ਫਿਰ ਬਣ ਗਏ ਜੀ ਬਾਦਲ ਫਾਰਮ, ਫਿਰ ਬਣ ਗਏ ਜੀ ਸੁੱਖ ਵਿਲਾਸ, ਫਿਰ ਬਣ ਗਈਆਂ ਚੰਡੀਗੜ੍ਹ ਚਾਰ ਚਾਰ ਪੰਜ ਪੰਜ ਲਿਫਟਾਂ ਵਾਲੀਆਂ ਕੋਠੀਆਂ, ਫਿਰ ਬਣ ਗਈਆਂ ਗੜਗਾਓਂ ਕੋਠੀਆਂ। ਤੇ ਇਹ ਮੈਨੂੰ ਕਹਿੰਦੇ ਜੀ ਸਕੂਟਰ ਤੇ ਆ। ਭਰਾਵਾ, ਅਸੀਂ ਤੇ ਅੱਜ ਵੀ ਸਕੂਟਰ ਤੇ ਹੀ ਆ। ਅਸੀਂ ਤੇ ਜਿਹੜੀਆਂ ਸਾਡੇ ਕੋਲ ਗੱਡੀਆਂ, ਉਹ ਵੀ ਕਿਸ਼ਤਾਂ ਦੀ ਆ, ਭਾਵੇਂ ਤੂੰ ਚੈੱਕ ਕਰਾ ਲਾ, ਤੈਨੂੰ ਮੈਂ ਦੱਸ ਦੂੰਗਾ ਕਿ ਮੈਂ ਉਹੋ ਜਿਹਾ ਬੰਦਾ ਨਹੀਂ। ਜੋ ਕੁਝ ਤੁਸੀਂ ਕਰਦੇ ਰਹੇ, ਮੈਂ ਤੁਹਾਡੇ ਨਾਲ ਹੀ ਰਿਹਾ। ਜੋ ਕੁਝ ਤੁਸੀਂ ਮੈਨੂੰ ਫਿਰ ਕਰਾਇਆ ਹੋਊਗਾ, ਤੁਹਾਨੂੰ ਫਿਰ ਸਾਰੇ ਸਾਹਮਣੇ ਹੀ।